ਬਠਿੰਡਾ ਦੇ ਧੋਬੀਆਣਾ ਬਸਤੀ ਵਿੱਚ ਰਹਿਣ ਵਾਲੀ ਇੱਕ ਵਿਧਵਾ ਔਰਤ, ਜੋ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੀ ਹੈ, ਦੇ ਕਮਰੇ ਦੀ ਬੀਤੀ ਰਾਤ ਛੱਤ ਡਿੱਗ ਪਈ, ਸਾਰਾ ਸਮਾਨ ਬਿਲਕੁਲ ਹੋ ਗਿਆ ਖਤਮ। ਜਾਣਕਾਰੀ ਅਨੁਸਾਰ ਬਠਿੰਡਾ ਦੇ ਧੋਬੀਆਣਾ ਬਸਤੀ ਗਲੀ ਨੰਬਰ 2 ਦੇ ਵਿੱਚ ਰਹਿੰਦੀ ਇੱਕ ਵਿਧਵਾ ਔਰਤ, ਜੋ ਲੋਕਾਂ ਦੀਆਂ ਕੋਠੀਆਂ ਦੇ ਵਿੱਚ ਕੰਮ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੀ ਹੈ ਅਤੇ ਇਹ ਵਿਧਵਾ ਔਰਤ ਹੈ। ਇਹ ਆਪਣਾ ਇਸਦਾ ਬੇਟਾ ਅੰਦਰ ਸੁੱਤਾ ਪਿਆ ਸੀ ਤੇ ਇਹ ਜਦ ਆਪਣਾ ਦੁੱਧ ਲੈ ਕੇ ਆਪਣੇ ਘਰ ਆਈ ਤਾਂ ਇਸ ਨੇ ਦੇਖਿਆ ਕਿ ਛੱਤ ਦੇ ਉੱਪਰੋਂ ਹੇਠਾਂ ਮਿੱਟੀ ਡਿੱਗ ਰਹੀ ਹੈ, ਤਾਂ ਇਸ ਨੇ ਫਟਾਫਟ ਆਪਣੇ ਬੇਟੇ ਨੂੰ ਉਠਾਇਆ ਤੇ ਉਸ ਨੂੰ ਆਪਣਾ ਬਾਹਰ ਕੱਢਿਆ। ਜਦ ਇਸ ਦਾ ਬੇਟਾ ਬਾਹਰ ਆਇਆ ਤਾਂ ਨਾਲ ਦੀ ਨਾਲ ਛੱਤ ਹੇਠਾਂ ਆ ਪਈ। ਅਗਰ ਇਹ ਆਪਣਾ ਰਾਤ ਦਾ ਸਮਾਂ ਹੁੰਦਾ, ਸੁੱਤੇ ਪਏ ਹੁੰਦੇ, ਤਾਂ ਇਹ ਕੋਈ ਵੱਡਾ ਵੀ ਆਪਣਾ ਇਸ ਦੇ ਨਾਲ ਨੁਕਸਾਨ ਹੋ ਸਕਦਾ ਸੀ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਧੋਬੀਆਣਾ ਬਸਤੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਇੱਕ ਵਿਧਵਾ ਔਰਤ ਦੇ ਘਰ ਦੀ ਜਿਹੜੀ ਛੱਤ ਹੈ ਇਹ ਆਪਣਾ ਉਹ ਡਿੱਗ ਗਈ ਹੈ ਤੇ ਇਸ ਨੇ ਸਮਾਜ ਸੇਵੀ ਲੋਕਾਂ ਅਤੇ ਪੰਜਾਬ ਸਰਕਾਰ ਦੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਛੱਤ ਦੀ ਮੰਗ ਕੀਤੀ ਹੈ ਕਿ ਉਸ ਦੀ ਆਪਣਾ ਛੱਤ ਹੈ ਜਿਹੜੀ ਉਹ ਆਪਣਾ ਪਵਾ ਕੇ ਦਿੱਤੀ ਜਾਵੇ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਧੋਬੀਆਣਾ ਬਸਤੀ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਇੱਕ ਵਿਧਵਾ ਔਰਤ ਆਪਣੇ ਬੇਟੇ ਦੇ ਨਾਲ ਆਪਣਾ ਧੋਬੀਆਣਾ ਬਸਤੀ ਵਿਖੇ ਰਹਿ ਰਹੀ ਸੀ ਅਤੇ ਇਹ ਘਰਾਂ ਦੇ ਵਿੱਚ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੀ ਸੀ। ਤਾਂ ਬੀਤੀ ਰਾਤ ਬਾਰਿਸ਼ ਜੋ ਹੋ ਰਹੀ ਸੀ ਤਾਂ ਉਸ ਦੀ ਆਪਣਾ ਇੱਕ ਇਸਦੇ ਕੋਲ ਇੱਕ ਹੀ ਆਪਣਾ ਕਮਰਾ ਸੀ, ਉਸ ਦੀ ਵੀ ਛੱਤ ਜਿਹੜੀ ਹੈ ਉਹ ਡਿੱਗ ਪਈ ਤੇ ਅੰਦਰ ਜਿਹੜਾ ਸਾਰਾ ਸਮਾਨ ਸੀ ਉਹ ਬਿਲਕੁਲ ਆਪਣਾ ਖਰਾਬ ਹੋ ਗਿਆ। ਸਾਰਾ ਹੀ ਸਮਾਨ ਇਸਦੇ ਆਪਣਾ ਅੰਦਰ ਜਿਹੜਾ ਸੀਗਾ ਉਹ ਟੁੱਟ ਗਿਆ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਧੋਬੀਆਣਾ ਬਸਤੀ, ਇਹ ਗਲੀ ਨੰਬਰ 2 ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਇੱਕ ਵਿਧਵਾ ਔਰਤ ਦੀ ਜਿਹੜੀ ਆਪਣਾ ਮਕਾਨ ਦੀ ਛੱਤ ਹੈ ਉਹ ਪੁਰਾਣੀ ਹੋਣ ਦੇ ਕਾਰਨ, ਮੀਂਹ ਦੇ ਕਾਰਨ ਜਿਹੜੀ ਹੈ ਉਹ ਡਿੱਗ ਚੁੱਕੀ ਹੈ ਅਤੇ ਇਸ ਨੇ ਮੰਗ ਕੀਤੀ ਹੈ ਕਿ ਕੋਈ ਵੀ ਆ ਕੇ ਇਸਦੀ ਬਾਂਹ ਫੜੇ ਤੇ ਇਸਦੀ ਛੱਤ ਜਿਹੜੀ ਹੈ ਉਹ ਆਪਣਾ ਪਵਾ ਕੇ ਦੇਵੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਮੁਹੱਲੇ ਦੇ ਲੋਕ ਤੇ ਇਹ ਵਿਧਵਾ ਔਰਤ।
ਜੀ, ਕੀ ਨਾਮ ਆ ਤੁਹਾਡਾ?
ਗੁਰਵਿੰਦਰ ਕੌਰ।
ਕਿਹੜਾ ਮਹੱਲਾ ਹੈ ਇਹ?
ਧੋਬੀਆਣਾ ਬਸਤੀ।
ਕੀ ਹੋਇਆ ਕੀ ਰਾਤ ਨੂੰ?
2 ਦਿਨ ਹੋ ਗਏ ਸਰ ਮੀਂਹ ਪੈਂਦੇ ਨੂੰ, ਤਾਂ ਕਰਕੇ ਛੱਤ ਪੁਰਾਣੀ ਸੀ, ਡਿੱਗ ਪਈ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿੰਨੇ ਕਿੰਨੇ ਕੁ ਡਿੱਗੀ ਹੈ?
9:30 ਵਜੇ ਦਾ ਟਾਈਮ ਸੀ ਸਰ। ਜਵਾਕ ਨੂੰ ਕੱਢਿਆ ਬਾਹਰ, ਮੈਂ ਭੱਜ ਕੇ ਆ ਕੇ ਤੇ ਦੁੱਧ ਲੈਣ ਵੀ ਗਈ ਸੀ ਦੁਕਾਨ ਤੇ, ਆ ਕੇ ਆਈ ਤੇ ਉੱਤੇ ਮਿੱਟੀ ਡਿੱਗੀ ਤੇ ਪਤਾ ਲੱਗਿਆ ਛੱਤ ਡਿੱਗ ਗਈ, ਪੁਰਾਣੀ ਛੱਤ ਸੀ।
ਜਵਾਕ ਨੂੰ ਬਾਹਰ ਕੱਢਿਆ ਤੁਸੀਂ?
ਹਾਂ।
ਜਵਾਕ ਪਹਿਲਾਂ ਹਾਂਜੀ। ਪਹਿਲਾਂ ਜਵਾਕ ਪੂਰਾ ਵੀ
ਅੰਦਰ ਹੀ ਸੀਗਾ ਜਵਾਕ ਤਾਂ ਬਾਅਦ ਚ।
ਬਾਹਰ ਆ ਗਿਆ ਸੀਗਾ?
ਹਾਂ, ਬਾਹਰ ਪਹਿਲਾਂ ਆ ਗਿਆ ਸੀ, ਆਵਾਜ਼ ਮਾਰੇ ਤੋਂ ਮਿੱਟੀ ਡਿੱਗੀ ਪਤਾ ਲੱਗਿਆ।
ਨੁਕਸਾਨ ਕਿੰਨਾ ਕੁ ਹੋ ਗਿਆ?
ਸਮਾਨ ਤਾਂ ਬਹੁਤ ਹੋ ਗਿਆ ਸਰ, ਸਾਰਾ ਸਮਾਨ ਟੁੱਟ ਗਿਆ ਜਦੋਂ। ਬੰਦਾ ਵੀ ਹੈ ਨਹੀਂ, ਮੇਰੇ ਤਾਂ ਸਿਰ ਤੇ 7 ਸਾਲ ਹੋ ਗਏ ਤੇ ਐਕਸੀਡੈਂਟ ਨਾਲ ਮੁੱਕਿਆ ਹੋਇਆ।
ਕੀ ਕੀ ਟੁੱਟ ਗਿਆ ਸਮਾਨ ਅੰਦਰ?
ਸਾਰਾ ਸਾਰਾ ਬੈੱਡ ਬੁੱਡ, ਪੇਟੀ ਪੂਟੀ ਸਾਰਾ ਵੀ, ਜੋ ਟੀਵੀ ਸਾਰਾ, ਡਿਸ਼ ਵਗੈਰਾ ਸਾਰਾ ਕੁਝ ਟੁੱਟ ਗਿਆ ਸਰ।
ਹੁਣ ਕੀ ਮੰਗ ਕਰਦੇ ਹੋ?
ਬਸ ਆਹੀ ਹੈ ਸਰਕਾਰ ਵੱਲੋਂ ਵੀ ਮੇਰਾ ਕਮਰਾ ਪਵਾਇਆ ਜਾਵੇ ਬਸ।
ਹਾਂਜੀ, ਕੀ ਨਾਮ ਆ ਤੁਹਾਡਾ, ਕਿਹੜਾ ਮਹੱਲਾ ਜੀ?
ਮੇਰਾ ਨਾਮ ਜਗਤਾਰ ਸਿੰਘ ਹੈ ਜੀ, ਆਪਣੇ ਗਵਾਂਢੀ ਹੈ, ਧੋਬੀਆਣੀ ਨਗਰ ਦੇ ਰਹਿਣ ਵਾਲੇ ਹਾਂ।
ਕੀ ਮਾਂ ਹੋਇਆ?
ਇਹ 2 ਦਿਨਾਂ ਤੋਂ ਮੀਂਹ ਪੈ ਰਿਹਾ ਸੀਗਾ। ਇਹ ਮਾਂ ਪੁੱਤ ਹੀ ਹੁੰਦੇ ਆ, ਵਿਧਵਾ ਵਿਚਾਰੀ, 6-7 ਸਾਲ ਹੋ ਗਏ ਇਹਨਾਂ ਦੇ ਘਰ ਵਾਲੇ ਦੀ ਡੈਥ ਹੋਈ ਨੂੰ। ਇਹ ਵਿਚਾਰੀ ਘਰਾਂ 'ਚ ਕੰਮ-ਕੁਮ ਕਰਕੇ ਮਤਲਬ ਆਪਦਾ ਗੁਜ਼ਾਰਾ ਕਰਦੀ ਹੈ। ਤੇ ਮਤਲਬ ਮੀਂਹ ਪੈਂਦਾ ਸੀਗਾ ਤੇ ਇਹਨਾਂ ਦੇ ਛੱਤ ਤੋਂ ਮਿੱਟੀ ਮੁੱਟੀ ਡਿੱਗੀ। ਇਹਨਾਂ ਨੂੰ ਕੁਦਰਤੀ ਪਤਾ ਲੱਗ ਗਿਆ, ਜਾਗਦੇ ਸੀਗੇ, ਫਟਾਫਟ ਇਹਨਾਂ ਨੇ ਭੱਜ ਕੇ ਆਪਦੇ ਬੇਟੇ ਨੂੰ ਉਠਾਇਆ, ਗਲਾਪ ਉੱਠੇ, ਭੱਜ ਕੇ ਬਾਹਰ ਆ ਗਏ ਤੇ ਮਤਲਬ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਰਹਿ ਗਿਆ। ਸਮਾਨ ਤਾਂ ਨੁਕਸਾਨ ਹੋ ਹੀ ਗਿਆ, ਤੁਸੀਂ ਦੇਖ ਹੀ ਲਿਆ, ਤੇ ਜਾਨ ਤੋਂ ਮਤਲਬ ਬਚਤ ਰਹੇਗੀ।
ਕਿੰਨਾ ਕੁ ਨੁਕਸਾਨ ਹੋਇਆ?
ਮਤਲਬ ਕਿ ਬੈੱਡ ਬੁੱਡ ਸਾਰਾ ਕੁਝ, ਪੱਖੇ ਵਗੈਰਾ ਸਾਰਾ ਕੁਝ ਜੋ ਵੀ ਸੀ ਸਮਾਨ ਅੰਦਰ ਪਿਆ ਹੁੰਦਾ, ਪੇਟੀ ਪੂਟੀ ਸਾਰਾ ਨੁਕਸਾਨ ਹੈਗਾ। ਇੱਕੋ ਹੀ ਕਮਰਾ, ਕੋਈ ਹੋਰ ਤਾਂ ਹੈ ਨਹੀਂ ਇਹਨਾਂ ਦੇ ਜੀ।
ਕੀ ਤੁਸੀਂ ਮੰਗ ਕਰਦੇ ਹੋ, ਕਿਸ ਤਰ੍ਹਾਂ ਸਰਕਾਰ ਤੋਂ?
ਕੋਈ ਵੀ ਸੰਸਥਾ ਹੈਗੀ, ਕਲੱਬ ਹੈ, ਕੋਈ ਵੀ ਆਪਣਾ ਮਦਦ ਕਰਨ ਵਾਲੇ ਮਤਲਬ ਹੈਗੇ ਆ ਤਾਂ ਇਹਦੀ ਭੈਣ ਦੀ ਮਦਦ ਵੱਧ ਤੋਂ ਵੱਧ ਕੀਤੀ ਜਾਵੇ। ਇਹੀ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਪ੍ਰਮਾਤਮਾ ਅੱਗੇ ਵੀ ਇਹਨਾਂ ਦੀ ਕੋਈ ਨਾ ਕੋਈ ਮਦਦ ਕੀਤੀ ਜਾਵੇ।
ਵਿਧਵਾ ਇਹ?
ਇਹ ਵਿਧਵਾ ਔਰਤ ਹੈ ਜੀ, ਹਾਂਜੀ। ਬਠਿੰਡੇ ਦੇ ਐਮਐਲਏ ਸਾਹਿਬ ਨੂੰ ਜਾਂ ਸਰਕਾਰ ਨੂੰ ਵੀ ਕਰਦੇ ਆ ਤੇ ਜੋ ਵੀ ਸੰਸਥਾਵਾਂ ਨੇ ਹੈਲਪ ਕਰਦੀਆਂ ਨੇ, ਉਹ ਇਹਨਾਂ ਦੀ ਮੀਡੀਆ ਰਾਹੀਂ ਵੀਡੀਓ ਦੇਖ ਕੇ ਇਹਨਾਂ ਦੀ ਹੈਲਪ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ।